ਸਤਿਗੁਰੂ ਜੀ ਸਾਜੀਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ ਅੱਜ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਾ ਗੁਰਪ੍ਰੋਵਹ ਚਮਕੌਰ ਸਾਹਿਬ ਦਾ ਗਰੀਬ ਨਵਾਇੰਤਰੀਆਮੀ ਸਰਗੁਰੂ ਕਲਗੀਧਰ ਜੀ ਨੇ 31 ਸਾਲ ਹਿਰੈਕ ਸੱਚੇ ਪਾਤਸ਼ਾਹ ਜੀ ਸੇ ਅਨੰਦਪੁਰ ਸਾਹਿਬ ਦੇ ਵਿੱਚ ਦੁਰਜਨਾਂ ਦੇ ਤਾਈ ਪਹਾੜੀਆਂ ਨੇ ਜਿਹੜੇ ਗੁਰੂ ਮਹਾਰਾਜ ਸਾਹਿਬ ਨੂੰ ਇਹਨ ਮੰਨਵਾਉਣਾ ਚਾਹੁੰਦੇ ਸਨ ਉਹ ਰੰਗਜੀਤ ਦੇ ਟਕੇ ਭਰਨ ਵਾਲੇ ਸਨ ਉਹਨਾਂ ਦੇ ਨਾਲ ਹੀ ਬੜੇ ਭਾਰੀ ਜੰਗ ਹੋਏ ਸਤਿਗੁਰੂ ਮਹਾਰਾਜ ਸਾਹਿਬ ਫਤਿਹ ਪਾਉਂਦੇ ਰਹੇ ਸਾਰਿਆਂ ਤੇ ਕਿਸੇ ਵੇਲੇ ਹਾਰ ਨਹੀਂ ਗੁਰੂ ਸਾਹਿਬ ਨੂੰ ਕਰਾ ਸਕਕੇ ਪਹਾੜੀ ਰਾਜੇ ਔਰੰਗਜ਼ੇਬ ਦੀ ਫਿਰ ਪ੍ਰੇਰਣਾ ਦੇ ਨਾਲ ਜਿਸ ਵਕਤ ਇਹ ਜੰਗ ਕਰਕੇ ਥੱਕ ਚੁੱਕੇ ਉਦੋਂ ਬਾਅਦ ਸੂਬੇ ਆਨ ਚੜ ਚੜ ਕੇ ਮਹਾਰਾਜ ਸਾਹਿਬ ਤੋਂ ਅਨੰਤਪੁਰ ਸਾਹਿਬ ਛਡਾਉਣਾ ਚਾਹਿਆ ਵਜੀਦਿਆਂ ਵੀ ਜੰਗ ਕੀਤਾ ਨਰਮੋਗੜ੍ਹ ਵਿੱਚ ਹਾਰ ਕੇ ਬੋਰੀਆ ਬਿਸਰਾ ਚੱਕ ਕੇ ਤੁਰ ਗਿਆ ਰਾਤੋਂ ਰਾਤ ਤੇ ਇਸੇ ਪ੍ਰਕਾਰ ਸਾਹਿਬ ਸੰਗੇਜੀ ਹੋਰ ਵੀ ਬਹੁਤ ਸਾਰੇ ਸੂਬੇ ਆਏ ਉਹਨਾਂ ਦੇ ਨਾਲ ਜੰਗ ਹੁੰਦਾ ਰਿਹਾ ਪਿੰਡਾਂ ਦੀ ਛੇੜ ਨਾਲ ਵੀ ਜੰਗ ਹੋਏ ਜਿਨ੍ਹਾਂ ਦੇ ਵਿੱਚ ਯਮਤullah ਪਾਹੂ ਵਗੈਰਾ ਮਾਰੇ ਗਏ ਜਿਨ੍ਹਾਂ ਦੇ ਨਿਹੰਗ ਸਿੰਘ ਜਾ ਕੇ ਕਬਰ ਕੁੱਟਦੇ ਆ ਅਨੰਦਪ੍ਰਸਾਦ ਵਿੱਚ ਇਤਿਹਾਸਿਕ ਜੰਗ ਮਹਾਰਾਜ ਸਾਹਿਬ ਜੀ ਨੇ ਬੜੇ ਭਾਰੀ ਕੀਤੇ ਜਿਨ੍ਹਾਂ ਜੰਗਾਂ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਪੌਂਟੇ ਸਾਹਿਬ ਪਹਿਲਾਂ ਵਾਈ ਧਾਰਾਂ ਦੇ ਜੰਗ ਨਾਲ ਸਤਗੁਰੂ ਦੀ ਜਿੱਤ ਪ੍ਰਾਪਤ ਹੋਈ ਫਿਰ ਭੀਮ ਚੰਦ ਮਹਾਰਾਜ ਸਾਹਿਬ ਦੀ ਸ਼ਰਨ ਆ ਕੇ ਮਾਫੀ ਮੰਗੀ ਫਿਰ ਦੁਆਰਾ ਵਿਗੜਦਾ ਰਿਹਾ ਜਿੰਨੀ ਵਾਰ ਵਿਗੜਦਾ ਰਿਹਾ ਜੰਗ ਵਿੱਚ ਹਾਰ ਹੀ ਉਸ ਦੀ ਹੁੰਦੀ ਰਹੀ 22 ਹਜ਼ਾਰਾਂ ਨੇ ਮਿਲ ਕੇ ਵੀ ਜ਼ੋਰ ਲਾਇਆ 3 ਲੱਖ ਜਨਾਂ ਦੀ ਫੌਜ ਸੀ ਗੁਰੂ ਸਾਹਿਬ ਨੂੰ ਜਿੱਤ ਨਹੀਂ ਸਕੇ ਫਿਰ ਕੇਸਰੀ ਚੰਦ ਨੇ ਹਾਥੀ ਛੱਡਿਆ ਤੇ ਉਸ ਵਕਤ ਸਾਲ ਸਿੰਘ ਜੀ ਦਾ ਹਾਥੀ ਜਿਹੜਾ ਸੀ ਉਹ ਵੀ ਉਲਟਾ ਪਿਆ ਭਾਈ ਬਚਿੱਤਰ ਸਿੰਘ ਦੇ ਨੀਜਾ ਮਾਰਨ ਤੋਂ 1,57,000 ਫੌਜ ਦਾ ਚੀਰਨਵਾ ਤੇ ਹਾਥੀ ਇਹਨਾਂ ਦਾ ਹਾਥੀ ਇਹਨਾਂ ਤੇ ਉਲਟਾ ਪੈ ਗਿਆ ਇਸ ਪ੍ਰਕਾਰ ਦੀ ਹਾਲਤ ਹੋਈ ਪਹਾੜੀਆਂ ਨੇ ਵੀ ਕਈ ਵਾਰੀ ਹਾਰ ਹੋਈ ਔਰੰਗਜ਼ੇਬ ਦੇ ਸੂਬਿਆਂ ਦੀ ਕਈ ਵਾਰੀ ਹਾਰ ਹੋਈ ਸਤਿਗੁਰੂ ਸਾਹਿਬ ਤੇ ਚੜ ਕੇ ਜਦੋਂ ਸੈਦ ਖਾਨ ਸਵਾ ਲੱਖ ਦਾ ਜਰਨੈਲ ਬਣ ਕੇ ਦਿੱਲੀੋਂ ਆਇਆ ਸੀ ਉਹ ਵੀ ਸਤਿਗੁਰੂ ਦੇ ਦਰਸ਼ਨ ਵੇਖ ਕੇ ਮੋਹਿਆ ਗਿਆ ਤਲਵਾਰ ਚੱਕਣ ਦੇ ਰਾਂ ਗੁਰੂ ਸਾਹਿਬ ਦੇ ਚਰਨ ਪਕੜ ਲਏ ਤੇ ਬ੍ਰਹਮ ਗਿਆਨ ਦੇ ਸਤਿਗੁਰੂ ਸਾਹਿਬ ਨਾਮਕ ਨਦੀ ਨੂੰ ਨਿਹਾਲ ਕਰ ਦਿੱਤਾ ਇਸੇ ਪ੍ਰਕਾਰ ਹੋਰ ਜਿਹੜੇ ਰਮਜ਼ਾਨ ਖਾਨ ਵਗੈਰਾ ਸੀ ਉਹ ਜੰਗ ਕਰਕੇ ਮਾਰੇ ਗਏ ਕਿਉਂ ਤੁਰਕਾਂ ਦੀ ਹਾਰ ਕਈ ਵਾਰੀ ਹੋਈ ਸੀ ਅਖੀਰ ਗੁਰੂ ਮਹਾਰਾਜ ਸਾਹਿਬ ਜੀ ਨੇ ਮੁਲਕ ਦੀ ਰੱਖਿਆ ਵਾਸਤੇ ਆਪਣੇ ਸਰਵੰਸ ਨੂੰ ਕੁਰਬਾਨ ਕਰਨ ਵਾਸਤੇ ਹਜੂਰ ਦੇ ਇਥੇ ਅਨੰਦਪੁਰ ਸਾਹਿਬ ਜੰਗ ਕਰਦੇ ਹੋਇਆ 1700 ਸਿੰਘ ਜੰਗ ਵਿੱਚ ਰਹਿ ਗਿਆ ਸੀ ਉਸੋ ਸਾਧ ਸੰਗਤ ਜੀ ਸਿੰਘਾਂ ਨੇ 8 ਮਹੀਨੇ ਭੁੱਖ ਦਾ ਦੁੱਖ ਸਹਾਰਿਆ ਜਿਸ ਵਿੱਚ ਸਾਧ ਸੰਗਤ ਜੀ 700 ਸਿੰਘ ਰਹਿ ਗਿਆ 1000 ਫਿਰ 8 ਮਹੀਨੇ ਜੰਗ ਕਰਦਾ ਸ਼ਹੀਦ ਹੋ ਗਿਆ ਇਸ ਪ੍ਰਕਾਰ ਸਤਿ ਸਿੰਘ ਨੇ ਬਾਲੀ ਭੁੱਖ ਦੇ ਦੋ ਖੱਟ ਮਹੀਨੇ ਸਹਾਰੇ ਬਿਰਸ਼ਾਂ ਦੇ ਛੱਲਾਂ ਲਾ ਲੈ ਕੇ ਉਵਾਲ ਕੇ ਖਾ ਲੀਆਂ ਕਿ ਬੇਅੰਤ ਗੁਰੂ ਮਹਾਰਾਜ ਸਾਹਿਬ ਦੀ ਆਗਿਆ ਵਿੱਚ ਚੱਲੇ ਗੁਰਸਿੱਖ ਉਸ ਵਕਤ ਸਾਧ ਸੰਗਤ ਜੀ ਗਰੀਬ ਨੂੰ ਆਇਆ ਅੰਤਯਾਮੀ ਦਾ ਇਹ ਜਾਂ ਕੌਤਕਸੀ ਪਾਰਸ ਵਾਲੇ ਸਿੱਖ ਨੂੰ ਬੇਨਤੀ ਕੀਤੀ ਕਿ ਮਹਾਰਾਜ ਪਾਰਸ ਨੂੰ ਆਉਦੇ ਵਾਸਤੇ ਲਿਆਇਆ ਸਤਿਗੁਰੂ ਤਲਾਬ ਵਿੱਚ ਸਿਰ ਦਿੱਤਾ ਜੋ ਤਲਾਇ ਸਿਰ ਦਾ ਢੱਲਾ ਜਿਆ ਹੋ ਗਿਆ ਮਹਾਰਾ ਕਹਿੰਦੇ ਸਾਡਾ ਸਰੀਰ ਹੀ ਪਾਰ ਸਮਝ ਇਸ ਪ੍ਰਕਾਰ ਉਹਨਾਂ ਕਹਿੰਦਾ ਮੈਂ ਕਿਵੇਂ ਪਾਰ ਸਮਝਾਂ ਜਦੋਂ ਗੁਰੂ ਮਹਾਰਾ ਸਾਹਿਬ ਦੇ ਹੱਥ ਤੋਂ ਆਉਣ ਲੱਗਾ ਵੇਖਿਆ ਜਿੱਥੇ ਲਗੂ ਸ਼ੰਕਾਰੀਓ ਤਾਰਾਂ ਪਈਏ ਸਾਰੀ ਧਰਤੀ ਸੋਨੇ ਦੀ ਬਣੀ ਹੋਈ ਵੇਖ ਕੇ ਹੈਰਾਨ ਹੋ ਗਿਆ ਪਰ ਚੋਰਾ ਪਾਰਸ ਦਾ ਸੀ ਮਹਾਰਾ ਕਹਿੰਦੇ ਸਿੱਖਾ ਤਾਂ ਸਾਨੂੰ ਪਹਿਲਾਂ ਤੋਂ ਦੱਸਿਆ ਜੇ ਦਸਨ ਨਾ ਤੇਰਾ ਵਿਚਾਲ ਲੈਂਦੇ ਪਾਰਸ ਤੂੰ ਹੁਣ ਸਰੋਵਰ ਚ ਵੜ ਕੇ ਵੇਖੋ ਜੋ ਸੂਰਜ ਜੁੜਿਆ ਪਾਰਸਾਂ ਦੇ ਢੇਰ ਲੱਗੇ ਹੋਏ ਵੇਖੇ ਸਿੱਖ ਮਹਾਰਾ ਦੇ ਚਰਨੀ ਪੈ ਗਿਆ ਕਹਿੰਦਾ ਮੈਂ ਭੁੱਲ ਗਿਆ ਆਪ ਦੀ ਭੂਤੀ ਨੂੰ ਮੈਂ ਨਹੀਂ ਸਮਝ ਸਕਿਆ ਆਪ ਸਰਬ ਕਲਾ ਸਮਰਾਥੂ ਮੈਂ ਰੰਕੇ ਸਿੰਘਾਂ ਦੇ ਬਹੁਤ ਕੰਮ ਕਰਾ ਰਹੇ ਹਾਂ ਜਿਹੜੇ ਸਹਿਰ ਕਾਮਨਾ ਦੇ ਕੰਮ ਕਰਨਗੇ ਉਹ ਰਾਜੇ ਬਣਨਗੇ ਜਿਹੜੇ ਨਸਕਾਮੀ ਹੋਣਗੇ ਉਹ ਸਾਡੇ ਸਰੂਪ ਵਿੱਚ ਮਿਲਣਗੇ ਇਹੋ 8 ਮਹੀਨੇ ਕਿ ਰਾਜਸਵੇ ਪਿਆ ਰਹੇ ਹਾਲ ਜਿਸ ਵਿੱਚ ਲਾਹੌਰ ਦਾ ਸੂਬਾ ਜੇਰਦਸ ਸੀ ਅਤੇ ਵਜੀਦਾ ਜਿਹੜਾ ਸੀ ਇਹ ਸਾਧ ਸੰਗਤ ਜੀ ਸਰਾਂ ਦਾ ਸੂਬਾ ਸੀ ਅਤੇ ਇਸ ਇਤਨਾ ਦਿੱਲੀ ਤੋਂ ਸੂਬਾ ਖਵਾਜਾ ਮਰਦੂਦ ਆਇਆ ਹੋਇਆ ਸੀ ਇੱਕ ਪਾਸੇ 22 ਤਾਰ ਪਹਾੜੀ ਫੌਜਾਂ ਦੀ ਸੈਨਾ ਸੀ ਇਸ ਪ੍ਰਕਾਰ ਸਾਧ ਸੰਗਤ ਜੀ ਕੇਰਾ 8 ਮਹੀਨੇ ਰਹਾ ਗੁਰੂ ਸਾਹਿਬ ਨੂੰ ਕੋਈ ਜਿੱਤ ਨਹੀਂ ਸਕਿਆ ਤੀਰਾਂ ਦੇ ਨਾਲ ਮਹਾਰਾਜ ਜੀ ਤਿੰਨ ਤਨ ਕੋ ਪਿੱਛੇ ਹਟਾ ਕੇ ਬਿਠਾ ਛੱਡੇ ਇੱਕ ਵਾਰੀ ਤੀਰ ਗੁਰੂ ਸਾਹਿਬ ਜੀ ਨੂੰ ਛੱਡੇ ਜਿਨ੍ਹਾਂ ਤੀਰਾਂ ਦੇ ਨਾਲ ਬਾਸਾ ਖੇਲਦੇ ਹੋਏ ਪੰਗੇ ਤੇ ਸੂਬਾ ਜੇਰਦਸਤ ਇਤੇ ਵਿਜੀਦਾ ਦੋਵੇਂ ਗੁਰੂ ਸਾਹਿਬ ਦਾ ਤੀਰ ਜਦੋਂ ਪੰਗੇ ਜਾ ਕੇ ਵਈਆ ਬੁੜਕੇ ਡਿਗ ਪਏ ਉਸ ਵੇਲੇ ਕਹਿਣ ਲੱਗੇ ਗੁਰੂ ਸਾਹਿਬ ਕਰਾਮਾਤੀ ਹੈ ਮਾਰਨ ਦੂਏ ਤੀਰ ਤੇ ਲੈ ਕੇ ਛੱਡ ਮਾਰਨ ਉਹ ਸਿੰਮਲ ਦਾ ਬਿਰਸੀ ਉਸ ਤੇ ਛੱਡੇ ਆ ਸਤਵੀਰ ਤੇ ਬੈਠੇ ਸੀ ਇਹ ਇੱਥੇ ਦੁਆਬੇ ਦੇ ਵਿੱਚੋਂ ਆਸਾਨ ਹੈ ਮਹਾਰਾਜ ਦੀ ਯਾਦਗਾਰ ਜਿਸੇ ਤੀਰ ਮਾਰਿਆ ਹੈ ਨੰਦਗੜ੍ਹ ਸਾਹਿਬ ਦੇ ਕੇਦੇਚੋਂ ਕਿਹਾ ਸਾਡੀ ਇਹ ਕਰਾਮਾਤ ਨਹੀਂ ਦਾਕ ਨੌ ਕਸਰ ਤੇ ਕਸਰ ਨਾਲ ਹੈ ਇਹ ਸੁਣ ਕੇ ਹੈਰਾਨ ਹੋ ਗਏ ਇਸ ਪ੍ਰਕਾਰ ਸਾਧ ਸੰਗਤ ਦੀ 6 8 ਮਹੀਨੇ ਨੇ ਘੇਰਾ ਪਾ ਕੇ ਵੀ ਜਿੱਤ ਨਹੀਂ ਸਕੇ ਗੁਰੂ ਸਾਹਿਬ ਜੀ ਨੂੰ ਫਿਰ ਇਹਨਾਂ ਨੇ ਝੂਠੇ ਨੇਮ ਕਰਕੇ ਆٹے ਦੀਆਂ ਗੋਹਾਂ ਬਣਾ ਕੇ ਪਹਾੜੀਆਂ ਨੂੰ ਸਾਰਿਆਂ ਨੂੰ ਦੱਸਦਾਂ ਕੀਤੀਆਂ ਕਿ ਸਾਨੂੰ ਗੋਹ ਦੀ ਆਣ ਹੈ ਜੇ ਅਸੀਂ ਮਹਾਰਾਜ ਗੋਹ ਦੇ ਆਪ ਛੁਰੀ ਫੇਰੀਏ ਜੇ ਅਸੀਂ ਤੁਹਾਡੇ ਤੇ ਵਾਰ ਕਰੀਏ ਅਤੇ ਠਾਕਰਾ ਦੀਆਂ ਮੂਰਤਾਂ ਵਿੱਚ ਰੱਖਿਆ ਵੀ ਸਾਨੂੰ ਠਾਕਰ ਦੀ ਸੌਹ ਹੈ ਸਾਰੇ ਰਾਜਿਆਂ ਬਾਜੀਦਰ ਨੂੰ ਭੇਜੀਆਂ ਅਤੇ ਇਧਰ ਰੰਗਜੀਵ ਨੇ ਸਾਜ ਦੇ ਸਿਰ ਤੇ ਤੇ ਕੁਰਾਨ ਪੇਕ ਕੇ ਭੇਜਿਆ ਸਹਾ ਖਾਦੀਆਂ ਖੋਲਾਰੀਆਂ ਪਕੰਬਰ ਨੇ ਜਿਨ੍ਹਾਂ ਬਾਤ ਮਰਾ ਐਤਵਾਰੇ ਵਾਅ ਕਹੇ ਹਮਾਰਾ ਸਾਡਾ ਕੀ ਐਤਵਾਰ ਕਰੀਏ ਤੁਹਾਡੀਆਂ ਸੌਹ ਤੇ ਝੂਠਿਆਂ ਦੀਆਂ ਤੇ ਉਹ ਜਦੋਂ ਗੁਰੂ ਸਾਹਿਬ ਜੀ ਦੇ ਕੋਲੇ ਸਾਰਿਆਂ ਨੇ ਉਤਾਰੋਂ ਕੀਤੇ ਸਤਿਗੁਰੂ ਜੀ ਨੇ ਕਿਹਾ ਸੀ ਭਾਈ ਖਜ਼ਾਨਾ ਭੇਜ ਦੇ ਅਸੀਂਾਂ ਨੂੰ ਵਖਾਉਣ ਵਾਸਤੇ ਕੂੜਾ ਕਚਰਾ ਪਾ ਕੇ ਉੱਤੇ ਖੀਨ ਖਾਵ ਦੇ ਦੋ ਦੋ ਗੱਜ ਦੇ ਬਸਤਰ ਪਾ ਕੇ ਜਦੋਂ 10000 ਬੈਲ ਦੇ ਉੱਤੇ ਚਮਕਦੇ ਰਾਤ ਨੂੰ ਵੇਖੇ ਤੇ ਸਾਰੇ ਲੁਟੇਰੇ ਆਪੇ ਉਹਨਾਂ ਨੇ ਜਾ ਕੇ ਜੋ ਗੁਣੇ ਖੋਲੀਆਂ ਆਪਣੀ ਤਮੂਹ ਦੀ ਰਸੋਈ ਆ ਕੇ ਖਾਵਾ ਚੋਂ ਉਹਨਾਂ ਜੋ ਜਿੱਦਾਂ ਅੱਥੇ ਪਸ਼ੂਆਂ ਦੇ ਹੱਡ ਨਿਕਲੇ ਵੇਖ ਕੇ ਬੜੇ ਸ਼ਰਮਿੰਦੇ ਹੋਏ ਇਸ ਪ੍ਰਕਾਰ ਸਾਧ ਸੰਗੇ ਜੀ ਜਦੋਂ ਨੀਮਤ ਘਰੋਂ ਹਾਰ ਗਏ ਸਿੰਘਾਂ ਨੂੰ ਮਹਾਰਾਜ ਸਾਹਿਬ ਜੀ ਦਿਖਾਇਆ ਕਿ ਵੇਖੋ ਇਹ ਤੁਹਾਡੇ ਧੋਖਾ ਕਰਨਗੇ ਤੁਸੀਂ ਇਹਨਾਂ ਦੇ ਪਤੀਜੋ ਨੂੰ ਅਖੀਰ ਸਾਧ ਸੰਗੇਜੀਤ ਸਿੰਘ ਬਾੜੇ 뜰 ਛੱੜਣ ਤੋਂ ਮਾਤਾ ਸਾਹਿਬ ਦੇ ਕਹਿਣ ਤੋਂ ਦੋਵੇਂ ਸਾਹਿਬਜਾਦਾਂ ਨਾਲ ਲੈ ਕੇ ਮਾਤਾ ਰਸਤੇ ਸਵਾਰ ਹੋ ਗਈ ਅਤੇ 700 ਸਿੰਘ ਵੀ ਮਾਤਾ ਜੀ ਨਾਲ ਤਿਆਰ ਹੋ ਗਏ 40 ਸਿੰਘ ਮਹਾਰਾ ਦੇ ਨਾਲ ਰਹੇ ਕਿ ਅਸੀਂ ਜੇ ਮਾਰਾ ਚੱਲੋਗੇ ਤਾਂ ਚੱਲਾਂਗੇ ਜੇ ਰਹੋਗੇ ਤਾਂ ਰਹਾਂਗੇ ਇਸ ਪ੍ਰਕਾਰ ਸਾਹਿਬ ਸੰਗੇ ਜੀ ਉਸ ਵਕਤ ਗੁਰੂ ਸਾਹਿਬ ਜੀ ਨੇ ਕਿ ਸਾਰੇ ਨੂੰ ਜਾਣੇ ਮਿੱਠਿਆ ਮਾਤਾ ਤੇ ਸਿੰਘਾਂ ਦੇ ਕਰਨ ਤੋਂ ਗੁਰੂ ਸਾਹਿਬ ਅਪੁੱਲ ਨੂੰ ਕੌਣ ਭੁਲਾਉਣ ਵਾਲਾ ਸੀ ਆਪ ਨੂੰ ਕੁਰਬਾਨੀ ਕਰਨੀ ਸੀ ਆਪਣੇ ਪੁੱਤਰਾਂ ਨੂੰ ਮਾਰਨਾ ਸੀ ਉਸ ਵੇਲੇ ਮਹਾਰਾਜ ਸਾਹਿਬ ਜੀ ਨਵੇਂ ਪਾਰਸ਼ਾ ਦੇ ਦੇਰੇ ਅੱਗੇ ਜਾ ਕੇ ਸੀਸਗੰਜੂ ਗੁਰਦੁਆਰਾ ਅਰਦਾਸਾ ਕੀਤਾ ਚੱਲਣ ਦਾ ਤੇ ਉਸ ਵੇਲੇ ਸੇਵਾ ਵਾਸਤੇ ਉੱਥੇ ਗੁਰਬਖਸ਼ ਨਾਮੇ ਸਿੱਖ ਨੂੰ ਸੱਚੇ ਪਾਤਸ਼ਾਹ ਨੇ ਛੱਡਿਆ ਕਿਹਾ ਕਿ ਆਹ ਅਨਾਜ ਦੀ ਗੱਡੀ ਭਰੀ ਹੋਈ ਹੈ ਤੂੰ ਖੁੱਲਾ ਖਾਈ ਖਰਚੀ ਜਾਈ ਤੈਨੂੰ ਟੋਟ ਨਹੀਂ ਆਵੇਗੀ ਇਸ ਪ੍ਰਕਾਰ ਮਹਾਰਾਜ ਸਾਹਿਬ ਉਹਨੂੰ ਛੱਡ ਕੇ ਦਿਆ ਵਤੀਕਰ ਨੂੰ ਆਸਤੇ ਗਰੀਵਨਵਾਜ ਜੀ ਉੱਥੋਂ ਚੱਲੇ ਜਿਸ ਵਾਂ ਚੱਲੇ ਰਸਤੇ ਜੁ ਹੋਏ ਪਹਾੜੀਆਂ ਨੇ ਤੇ ਤੁਰਕਾਂ ਨੇ ਸਾਰੀ ਫੌਜ ਜਿਹੜੀ 9 ਲੱਖ ਸੀ ਉਹ ਪਿੱਛੇ ਘੇਰਾ ਕਰਤੀ ਬੈਠੀ ਉਹ ਸਾਰਿਆਂ ਦੇ ਪਿੱਛਾ ਕੀਤਾ ਸਰਸੇ ਤੱਕ ਸਾਰਾ ਪਰਿਵਾਰ ਗੁਰੂ ਸਾਹਿਬ ਜੀ ਨਾਲ ਲੈ ਆਇਆ ਏ ਉਥੇ ਸਰਸੇ ਦੇ ਉੱਤੇ ਫਿਰ ਜੰਗ ਹੋਇਆ ਜੇ ਜੰਗ ਦੇ ਵਿੱਚ ਭਾਈ ਗੁਰੇ ਸਿੰਘ ਸਵਾ ਪੈਰ ساری ਫੌਜ ਨੂੰ ਰੋਕ ਰੱਖਿਆ ਅਤੇ ਆਸਾ ਜੀ ਦੀ ਵਾਰ ਦਾ ਕੀਰਤਨ ਪਰਿਵਾਰ ਮਿਸ਼ੋਰੇ ਵਾਲੇ ਤੋਂ ਆਪ ਨੂੰ ਕੀਤਾ ਉਥੇ ਸਿੰਘਾਂ ਦੀਆਂ ਲੋਥਾਂ ਸਾਹਤ ਜਦੋਂ ਜਗਾ ਉੱਥੇ ਪੁਲ ਬਣਾਉਂਦੇ ਰਹੇ ਠੇਕੇਦਾਰਾਂ ਨੂੰ ਵੇਖਿਆ ਪੱਟ ਕੇ ਉਥੋਂ ਸਾਬਤ ਲੋਥਾਂ ਸਿੰਘਾਂ ਦੀ ਉਸ ਤਰ੍ਹਾਂ ਨਿਕਲੀਆਂ ਉਦੋਂ ਸਿੰਘ ਸ਼ਹੀਦ ਹੋਏ ਉਹ ਸ਼ਹੀਦ ਹੋਣ ਤੋਂ ਬਾਅਦ ਸਤੂ ਸਿੰਘ ਸਰਸੇ ਤੇ ਜੰਗ ਕਰਕੇ ਸ਼ਹੀਦ ਹੋਇਆ ਗੁਰੂ ਮਹਾਰਾਜ ਸਾਹਿਬ ਵੱਡੇ ਸਾਹਿਬ ਜਾਦੇ ਦੋਵੇਂ ਨਾਲ ਮਿਲਾ ਕੇ ਭਾਈ ਉਦੇਸ ਸਿੰਘ ਨੇ ਵੱਡੇ ਅਜੀਤ ਸਿੰਘ ਜੀ ਨੂੰ ਭੇਜਤਾ ਮਹਾਰਾਜ ਦੇ ਪਾਸ ਆਪ ਜੰਗ ਕਰਕੇ ਉਥੇ ਸਰਸੇ ਦੇ ਕਿਨਾਰੇ ਤੇ ਸ਼ਹੀਦ ਹੋਇਆ ਭਾਈ ਜੀਵਨ ਸਿੰਘ ਵੀ ਉਥੇ ਸ਼ਹੀਦ ਹੋਇਆ ਇਸ ਪ੍ਰਕਾਰ 700 ਸਿੰਘ ਸਾਸ ਸੇਧ ਦੇ ਜੰਮ ਕਰਕੇ ਸ਼ਹੀਦ ਹੋਇਆ ਚਾਲੀਆਂ ਸਿੰਘਾਂ ਦੇ ਸਵੇਰ ਮਹਾਰਾ ਸਾਫ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਇੱਥੇ ਕੋਟਲੇ ਨੇ ਹੰਖਾ ਦੇ ਪਠਾਣ ਦੇ ਆਏ ਇੱਥੇ ਆ ਕੇ ਪੁੱਛਿਆ ਰੌਲਾ ਹਦਬਾੜ ਕਰਨ ਆ ਕੇ ਮਹਾਰਾ ਜੋਜੀ ਬਾਦਸ਼ਾਹ ਨੇ ਉਥੋਂ ਦੇ ਪਹਾੜ ਜਿਹੜੇ ਪਠਾਣ ਦੇ ਨੌਕਰ ਸੀ ਉਹਨਾਂ ਨੇ ਕਿਹਾ 20 ਕੋਜ ਸਾਰੀਆਂ ਫੌਜਾਂ ਨੂੰ ਖੂਨ ਕਰਕੇ ਲਟਾ ਦਿੱਤਾ ਹੈ ਆਤੇ ਹੁਣ ਤੁਸੀਂ ਇੱਥੇ ਆਰਾਮ ਕਰਨ ਨੂੰ ਥਾਂ ਪਾ ਲਿਆ ਪੱਠੇ ਤੋਂ ਬਿਨਾ ਹੋਰ ਕਿਹੜਾ ਥਾਂ ਹੈ ਗੁਰੂ ਮਾਰਾ ਸਾਹਿਬ ਨੇ ਕਹੇ ਚੱਲ ਵੀ ਨੀਲਿਆ ਜਿੱਥੇ ਜ਼ੁਲਮ ਦੀ ਪੱਠੀ ਠੰਡੀ ਕੀਤੀ ਹੈ ਉਥੇ ਇਹ ਪੱਠਾ ਠੰਡਾ ਕਰਨਾ ਸਾਨੂੰ ਕੀ ਮੁਸ਼ਕਲ ਹੈ ਹੁਣ ਤਾਂ ਕੋ ਪੌੜ ਲੱਗੇ ਹੋਏ ਆ ਸਾਧ ਸੰਗੇ ਜੀ ਗੁਰੂ ਮਾਰਾ ਸਾਹਿਬ ਦੇ ਨੀਲੇ ਘੋੜੇ ਦੇ ਉਹਦੇ ਤੋਂ ਮਾਰਾ ਸਾਹਿਬ ਉੱਥੇ ਪੌੜ ਜਦੋਂ ਉਹਦੇ ਉੱਤੇ ਲੱਗੇ ਆ ਨਿਸ਼ਾਨੀ ਹੈ ਉਤਰ ਕੇ ਮਾਰਾ ਸਾਹਿਬ ਬੈਠ ਕੇ ਕੰਗਾ ਕੀਤਾ ਸੱਚੇ ਪਾਤਸ਼ਾਹ ਦੁਸ਼ਾਲਾ ਭਾਈ ਦਇਆ ਸਿੰਘ ਨੇ ਵਿਸ਼ਾਦਤਾ ਬੈਠ ਕੇ ਰਹਿਦਾ ਪਾਠ ਕੀਤਾ ਉਹਨਾਂ ਜਿਹਨੂੰ ਨਿਹੰਗਾਂ ਜਿਹੜਾ ਪਛਾਣ ਸੀ ਕੋਟਲੇ ਦਾ ਮਾਲਕ ਉਹਨੂੰ ਪਤਾ ਲੱਗਾ ਵੀ ਗੁਰੂ ਸਾਹਿਬ ਆਏ ਆ ਉਹ ਭੱਜ ਕੇ ਮਹਾਰਾਜ ਦੇ ਚਰਨ ਆ ਪਕੜੇ ਮਹਾਰਾਜ ਇਹਨਾਂ ਮੇਰੇ ਨੌਕਰਾਂ ਤੋਂ ਗਲਤੀ ਹੋ ਗਈ ਹੈ ਮaaf ਕਰੋ ਮਹਾਰਾਜ ਸਾਹਿਬ ਨੇ ਬਚਨ ਕੀਤੇ ਤਾਂ ਉਹ ਤੁਮਾਂ ਠਾਣ ਵਰਤਾਈ ਅੰਧ ਪਿਆਦ ਹੁਣ ਆਠੇ ਭਾਈ ਇਸ ਪ੍ਰਕਾਰ ਉਹ ਪੱਠੇ ਨੂੰ ਠੰਡਾ ਕਰਕੇ ਫਿਰ ਗੁਰੂ ਮਾਰਾ ਸਾਹਿਬ ਨੇ ਹੰਗਾ ਖਾ ਪਠਾਣ ਦੇ ਤਾਈ ਆਪਣੀਆਂ ਤੇਗਾ ਦੇ ਕੇ ਨਿਸ਼ਾਨੀ ਜਿੰਨਾਂ ਚਿਰ ਦੀ ਪੂਜਾ ਕਰੋਗੇ ਕਾਇਮ ਰਹੋਗੇ ਆ ਪਾਕਿਸਤਾਨ ਬਣ ਵੇਲੇ ਉਸਲੀ ਉਥੇ ਪਠਾ ਸਾਹਿਬ ਗੁਰਦੁਆਰੇ ਪੇਟਾ ਕਰ ਗਿਆ ਜਿਹੜੀਆਂ ਮਹਾਰਾ ਦੀ ਬਖਸ਼ਾ ਸੀ ਇਸ ਪ੍ਰਕਾਰ ਸਾਹਿਬ ਸੰਗੇ ਜੀ ਗੁਰੂ ਮਾਰਾ ਸਾਹਿਬ ਜੀ ਫੇਰ ਅੱਗੇ ਬਹਾਮਣ ਮਾਜਰੇ ਚਰਨ ਪਾਉਂਦੇ ਹੋਏ ਬੂਰ ਮਾਜਰੇ ਗਏ ਬੂਰ ਮਾਜਰੇ ਪੰਜ ਇਸ਼ਨਾਨਾ ਕਰ ਰਹੇ ਸੀ ਅਮਰਦੇਲੇ ਉਸ ਵੇਲੇ ਸਿੰਘ ਡੋਰੀ ਦੇ ਨਾਲ ਜਲ ਵਰਤਾ ਰਿਹਾ ਸੀ ਇੱਕ ਆਵਾਜ਼ ਸੁਣੀ ਆਦਮੀ ਦੀ ਜਾਂਦੇ ਦੀ ਕਾਲੀ ਨਾਮਕ ਪੁਛਕ ਕੌਣੋ ਦੁਕਾਨਗੀ 10 ਲੱਖ ਫੌਜ ਹੋਰ ਦਿੱਲੀ ਤੋਂ ਖਵਾਇਆ ਮਰਦੂਦ ਮੁਗਾਈ ਹੈ ਮਹਾਰਾਜੇ ਪਕਣ ਵਾਸਤੇ ਆ ਰਹੀ ਹੈ ਗੁਰੂ ਸਾਹਿਬ ਨੇ ਸੋਚਿਆ ਵੀ ਜੇ ਇਹ ਨੂੰ ਹੱਥ ਨਾ ਦਿਖਾਏ ਭਾਵੇਂ 40 ਸਿੰਘ ਵੀ ਸਾਡੇ ਨਾਲ ਹੈ ਤਾਂ ਕੀ ਸਮਝੂਗਾ ਇਸ ਕਰਕੇ ਹੱਥ ਜ਼ਰੂਰ ਦਿਖਾਉਣੇ ਚਾਹੀਦੇ ਆ ਇਹ ਨੂੰ ਜਾਣ ਕੇ ਮਹਾਰਾਜ ਚਮਕੌਰ ਵਾਲੇ ਕਿਸਾਨ ਸਿੰਘ ਜੀ ਥਾਂ ਵਿੱਚ ਆ ਕੇ ਗਰੀਬ ਨਵਾਜ਼ੀ ਨਿਵਾਸ ਕੀਤਾ ਤੇ ਜਿਵੇਂ ਚਮਕੌਰ ਸਾਹਿਬ ਦਾ ਜੰਗ ਸੈਭ ਯਾਦਿਆਂ ਕੀਤਾ ਜਿਵੇਂ ਬਹਾਦਰਾਂ ਨੇ ਭਾਈ ਆਲਮ ਸਿੰਘ ਵਰਗੇ ਭਾਈ ਬਚਿੱਤਰ ਸਿੰਘ ਜੈਸੇ ਜਿਉਂਨੇ ਅਨਯਤੇ ਤੰਨੇ ਬਾਬਾ ਸਾਹਿਬ ਸਿੰਘ ਜੀ ਬਾਬਾ ਹਿੰਮਤ ਸਿੰਘ ਜੀ ਤੇ ਬਾਬਾ ਮੋਹਕਮ ਸਿੰਘ ਜੀ ਇਤਨਾ ਪਿਆਰਿਆ ਚ ਜਸ਼ੀਰ ਹੋਏ ਉੱਥੇ ਤੇ 40 ਸਿੰਘ ਸ਼ਹੀਦ ਹੋਏ ਆ 500 ਜਿਵੇਂ ਗੁਰਤਾ ਗੱਦੀ ਬਖਸ਼ੀ ਹੈ ਇਸ ਸਾਲ ਸਮੇਂ ਜੀ ਪਸੰਗ ਚਮਕੌਰ ਸਾਹਿਬ ਦਾ ਹੈ ਉਹ ਕੁਝ ਕੁ ਸ਼ਾਮ ਦੇ ਵਕਤ ਬੇਨਤੀ ਕਰਾਂਗੇ ਅੱਜ ਉਹ ਸਾਹਿਬ ਜਦਿਆਂ ਦੇ ਸ਼ਹੀਦੀ ਗੁਰਪੁਰਬ ਹੈ ਸਾਰੀਆਂ ਸੰਗਤਾਂ ਉਹਨਾਂ ਦੀ ਕੁਰਬਾਨੀ ਨੂੰ ਹਰ ਵਕਤ ਯਾਦ ਰੱਖੋ ਤੇ ਆਪਣੇ ਜੀਵਨ ਨੂੰ ਗੁਰਸਿੱਖੀ ਜੀਵਨ ਵਿੱਚ ਢਾਲ ਕੇ ਆਪਣੇ ਆਪ ਨੂੰ ਨਿਹਾਲ ਹੋਣ ਦਾ ਬਣਦਾ ਗੁਰੂ ਸਾਹਿਬ ਤੋਂ ਕਿਰਪਾ ਦੇ ਪਾਤਰ ਬਣ ਕੇ ਜਾਚ ਨਾ ਕਰੀਏ